ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਅਨੁਸਾਰ ਅਸੀਂ ਆਪਣੇ ਜੀਵਨ ਨੂੰ ਜੀਣ ਦੀ ਕੋਸ਼ਿਸ਼ ਕਰੀਏ ਔਰ ਉਹਦੇ ਵਿੱਚ ਸਮਝ ਕੇ ਉਹਦੇ ਵਿੱਚੋਂ ਅਸੀਂ ਲਾਹਾ ਖੱਟ ਸਕੀਏ। ਸੋ ਡਿਫਰੈਂਟ ਡਿਫਰੈਂਟ ਸ਼ਬਦਾਂ ਦੀ ਵਿਆਖਿਆ ਸਾਰਾ ਕੁਝ ਅਸੀਂ ਡਿਟੇਲ ਵਿੱਚ ਕੋਸ਼ਿਸ਼ ਕਰਦੇ ਹਾਂ ਔਰ ਕਈ ਵਾਰੀ ਰਿਚੁਅਲਿਜ਼ਮ ਦੇ ਜਾਂ ਹੋਰ ਸਾਡੇ ਵਿੱਚ ਜਿਹੜੇ ਭੁਲੇਖੇ ਪਏ ਆ ਉਹਨਾਂ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕਾਂ ਵੱਲੋਂ ਵੱਖਰੇ ਵੱਖਰੇ ਸਵਾਲ ਆਉਂਦੇ ਆ, ਕਮੈਂਟਸ ਆਉਂਦੇ ਆ। ਅੱਜ ਜਿਹੜਾ ਅਸੀਂ ਸਵਾਲ ਨੂੰ ਟੱਚ ਕਰਨਾ ਚਾਹੁੰਦੇ ਆ ਉਹ ਪੰਨਾ ਛੇ ਸੌ ਬਿਆਲੀ ਤੇ ਇੱਕ ਸ਼ਲੋਕ ਹੈਗਾ ਗੁਰੂ ਪਹਿਲੇ ਪਾਤਸ਼ਾਹ ਦਾ
ਜੀ,
ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਉਹਦੇ ਦੋ ਤਿੰਨ ਕੁਐਸਚਨ ਉਹਨਾਂ ਨੇ ਰੇਜ਼ ਕੀਤੇ ਕਿ ਇਹ ਸ਼ਲੋਕ ਜ਼ਰੂਰ ਡਿਸਕਸ ਕਰੋ।
ਹੂੰ ਹੂੰ
ਸਪੈਸ਼ਲੀ ਦੋ ਲਾਈਨਾਂ ਜਿਹੜੀਆਂ ਖਾਸ ਤੌਰ ਤੇ ਡਿਸਕਸ ਕਰਨ ਵਾਲੀਆਂ ਉਹਦੇ ਵਿੱਚ ਹੈਗੀਆਂ। ਇੱਕ ਤਾਂ ਦੂਜੀ ਪਦਾ ਹੈਗਾ, ਦੰਦੀ ਮੈਲ ਨਾ ਕੱਤ ਮਨ ਜੀਭੇ ਸੱਚਾ ਸੋਈ। ਇਹ ਇਹਦੇ ਵਿੱਚ ਉਹ ਕੋਸ਼ਿਸ਼ ਕਰ ਰਹੇ ਕਿ ਇਹ ਗੁਰੂ ਮਹਾਰਾਜ ਇਹ ਦੰਦਾਂ ਦੇ ਵਿੱਚ ਮੈਲ ਜਿਹੜੀ ਹੈ ਉਹਦੇ ਬਾਰੇ ਗੱਲ ਕਰ ਰਹੇ ਆ ਤੇ ਉਹ ਕਿਹੜੇ ਕੰਟੈਕਸਟ ਵਿੱਚ ਗੱਲ ਕਰ ਰਹੇ, ਕਿਹੜਾ ਮੈਟਾਫਰ ਯੂਜ਼ ਕਰ ਰਹੇ ਆ, ਇਹਦੇ ਬਾਰੇ ਭਾਵ ਕੀ ਲੈਣਾ ਚਾਹੁੰਦੇ ਆ। ਤੇ ਐਸੇ ਤਰ੍ਹਾਂ ਅਖੀਰ ਦੇ ਵਿੱਚ ਇੱਕ ਹੋਰ ਪਦਾ ਹੈਗਾ ਜਿਹਦੇ ਵਿੱਚ ਦੇਵਰ ਜੇਠ ਮੂਏ ਦੁੱਖ ਸਾਸੂ ਕਾ ਡਰ ਕਿਸ, ਕਿ ਜੇ ਦੇਵਰ ਜੇਠ ਮਰ ਗਏ ਤੇ ਉਹ ਮੈਟਾਫਰਸ ਕਿਹਦੇ ਲਈ ਯੂਜ਼ ਹੋਏ ਆ ਔਰ ਅਸੀਂ ਕਿਉਂ ਯੂਜ਼ ਕੀਤੇ। ਇਹ ਦੋ ਕੁਐਸਚਨ ਉਹਦੇ ਵਿੱਚੋਂ ਬੜੇ ਕਲੀਅਰ ਉਹਨਾਂ ਨੇ ਸਾਨੂੰ ਪੁੱਛੇ ਕਿ ਇਸ ਸ਼ਬਦ ਦੀ ਵਿਆਖਿਆ ਕਰਕੇ ਸਾਨੂੰ ਜ਼ਰਾ ਇਹ ਸਮਝਾਓ ਕਿ ਇਹ ਕਿਹੜੇ ਕਿਹੜੇ ਮੈਟਾਫਰਸ ਆ ਤੇ ਕਿੱਦਾਂ ਅਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਇਹ ਵਾਰ ਦੇ ਵਿੱਚੋਂ ਸ਼ਲੋਕ ਹੈਗਾ।
ਹਾਂ ਜੀ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸ਼ਲੋਕ ਆ ਗੁਰੂ ਨਾਨਕ ਸਾਹਿਬ ਜੀ ਦਾ, ਜਿਹੜੀ ਸੋਰਠ ਕੀ ਵਾਰ ਆ ਇਹ ਮਹਿਲੇ ਚੌਥੇ ਗੁਰੂ ਰਾਮਦਾਸ ਮਹਾਰਾਜ ਦੀ ਉਚਾਰਨ ਕੀਤੀ ਹੋਈ ਆ।
ਹਾਂਜੀ,
ਤੇ ਇਹਦੇ ਨਾਲ ਜਿਹੜਾ ਇਹ ਪਹਿਲੀ ਜਿਹੜੀ ਪੌੜੀ ਹੈ ਇਸ ਵਾਰ ਦੀ, ਇਸ ਪਹਿਲੀ ਪੌੜੀ ਨਾਲ ਦੋ ਸ਼ਲੋਕ ਦਰਜ ਆ।
ਠੀਕ ਹੈ ਜੀ।
ਜਿਹੜਾ ਇਹ ਪਹਿਲਾ ਸ਼ਲੋਕ ਆ ਇਹ ਗੁਰੂ ਨਾਨਕ ਸਾਹਿਬ ਜੀ ਦਾ, ਜਿਹੜਾ ਅਗਲਾ ਸ਼ਲੋਕ ਆ ਉਹ ਗੁਰੂ ਰਾਮਦਾਸ ਜੀ ਦਾ।
ਠੀਕ ਹੈ।
ਵਾਰਾਂ ਆਪਾਂ ਪਹਿਲਾਂ ਵੀ ਕਿਵੇਂ ਚਰਚਾ ਕਰ ਚੁੱਕੇ ਹਾਂ ਕਿ ਵਾਰਾਂ ਮੂਲ ਰੂਪ ਵਿੱਚ ਜਿਹੜਾ ਆ ਉਹ ਪੌੜੀਆਂ ਹੁੰਦੀਆਂ, ਪਰ ਗੁਰੂ ਅਰਜਨ ਸਾਹਿਬ ਜੀ ਨੇ ਖਾਸ ਤੌਰ 'ਤੇ ਸਾਡੇ ਬੋਧੀ ਵਿਦਵਾਨਾਂ ਦਾ ਐਸਾ ਹੀ ਮੰਨਣਾ ਕਿ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਸਮੇਂ ਉਹਨਾਂ ਨੇ ਮਿਲਦੇ ਜੁਲਦੇ ਭਾਵ ਵਾਲੇ ਜਿਹੜੇ ਸ਼ਲੋਕ ਸੀਗੇ ਉਹ ਹਰੇਕ ਪੌੜੀ ਨਾਲ ਘੱਟੋ ਘੱਟ ਦੋ ਦੋ ਸ਼ਲੋਕ ਦਰਜ ਕੀਤੇ ਹੋਏ ਆ।
ਠੀਕ।
ਜਿਹੜੇ ਸ਼ਲੋਕ ਬਚ ਗਏ, ਵਾਰਾਂ ਵਿੱਚ ਫਿੱਟ ਨਹੀਂ ਹੋਏ, ਨਹੀਂ ਆਏ, ਉਹ ਸਵਈਆਂ ਤੋਂ ਜਿਹੜੇ ਭੱਟਾਂ ਦੇ ਸਵਈਏ ਆ ਉਹਨਾਂ ਦੇ ਮਗਰੋਂ ਜਿਹੜਾ ਜਿਹੜਾ ਸਿਰਲੇਖ ਵੀ ਆ ਸ਼ਲੋਕ ਵਾਰਾਂ ਤੇ ਵਧੀਕ, ਉਹ ਉੱਥੇ ਜਿਹੜੇ ਉਹ ਦਰਜ ਕੀਤੇ ਗਏ ਆ, ਤਰਤੀਬ ਵੀ ਰੱਖੀ ਆ।
ਹਾਂਜੀ, ਠੀਕ ਹੈ,
ਤਾਂ ਇਹ ਜਿਹੜੀ ਵਾਰ ਆ, ਵਾਰ ਤਾਂ ਗੁਰੂ ਰਾਮਦਾਸ ਜੀ ਦੀ ਆ, ਇਹਦੀਆਂ ਕੁੱਲ ਜਿਹੜੀਆਂ ਉਨੱਤੀ ਪੌੜੀਆਂ, ਪਰ ਉਨੱਤੀ ਪੌੜੀਆਂ ਵਿੱਚੋਂ ਜਿਹੜੇ ਜਿਹੜੇ ਅਠਤਾਲੀ ਸ਼ਲੋਕ ਆ ਇਹ ਗੁਰੂ ਅਮਰਦਾਸ ਜੀ ਦੇ ਆ।
ਠੀਕ ਹੈ,
ਗੁਰੂ ਰਾਮਦਾਸ ਮਹਾਰਾਜ ਦੀ ਜਿਨ੍ਹਾਂ ਦੀ ਇਹ ਵਾਰ ਆ ਉਹਨਾਂ ਦੇ ਕੇਵਲ ਸੱਤ ਸ਼ਲੋਕ ਆ। ਇੱਕ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਦਾ ਤੇ ਦੋ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਆ। ਵਾਰ ਵਿੱਚੋਂ ਜਦੋਂ ਅਸੀਂ ਕਿਸੇ ਸ਼ਬਦ ਨੂੰ ਵਿਚਾਰਦੇ ਹਾਂ ਤਾਂ ਜਿਹੜਾ ਸਮੁੱਚਾ ਜਿਹੜਾ ਜੁੱਟ ਆ ਸ਼ਬਦ ਦਾ, ਜੁੱਟ ਤੋਂ ਦੇ ਭਾਵ ਆ ਪੌੜੀ ਨਾਲ ਜਿਹੜੇ ਜਿੰਨੇ ਵੀ ਸ਼ਲੋਕ ਆ ਉਹਨਾਂ ਸਾਰਿਆਂ ਨੂੰ ਵਿਚਾਰਿਆ ਜਾਂਦਾ। ਅਸੀਂ ਇਹ ਪਹਿਲਾਂ ਵੀ ਕਈ ਵਾਰ ਚਰਚਾ ਕਰ ਚੁੱਕੇ ਹਾਂ ਕਿ ਗੁਰਬਾਣੀ ਦੇ ਭਾਵ ਨੂੰ ਸਮਝਣ ਲਈ ਕਿਸੇ ਅੱਧੀ ਪੰਕਤੀ, ਇੱਕ ਪੰਕਤੀ ਨੂੰ ਲੈ ਕੇ ਆਪਾਂ ਗੁਰਬਾਣੀ ਦੇ ਸੱਚ ਨੂੰ ਨਹੀਂ ਸਮਝ ਸਕਦੇ, ਬਲਕਿ ਭੁਲੇਖੇ ਦੀ ਜ਼ਿਆਦਾ ਸੰਭਾਵਨਾ ਬਣ ਜਾਂਦੀ ਆ। ਸਾਡੇ ਵਿੱਚ ਗੁਰਬਾਣੀ ਨੂੰ ਲੈ ਕੇ ਜਿਹੜੇ ਜ਼ਿਆਦਾਤਰ ਮਤਭੇਦ ਆ ਉਹਨਾਂ ਦਾ ਇੱਕ ਮੁੱਖ ਕਾਰਨ ਜਿਹੜਾ ਉਹ ਕਿਸੇ ਇੱਕ ਪੰਕਤੀ ਨੂੰ ਜਾਂ ਅੱਧੀ ਪੰਕਤੀ ਨੂੰ ਲੈ ਕੇ ਵਿਚਾਰਨ ਦਾ ਹੀ ਨਤੀਜਾ।
ਠੀਕ,
ਤੋ ਇਸ ਲਈ ਅਸੀਂ ਜਿਹੜਾ ਜੇ ਸਮਾਂ ਹੋਇਆ ਤਾਂ ਆਪਾਂ ਜਿਹੜਾ ਇਸ ਤੋਂ ਅਗਲਾ ਸ਼ਲੋਕ ਆ, ਫਿਰ ਨਾਲ ਪੌੜੀ ਆ, ਇਹਨਾਂ ਨੂੰ ਵੀ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਵਿਚਾਰਨ ਤੋਂ ਇੱਥੇ ਭਾਵੇਂ ਨਹੀਂ ਆ ਕਿ ਜੋ ਇਹਨਾਂ ਦਾ ਅੱਖਰੀ ਅਰਥ ਬਣਦਾ ਘੱਟੋ ਘੱਟ ਉਹਨਾਂ ਦੀ ਜੋ ਆਪਾਂ ਦਰਸ਼ਕਾਂ ਨਾਲ ਸਾਂਝ ਪਾਵਾਂਗੇ। ਪਰ ਖਾਸ ਤੌਰ ਜਿਹੜਾ ਜਿਸ ਸ਼ਲੋਕ ਦੀ ਇਹ ਪੰਕਤੀਆਂ ਦੋ, ਤੇ ਇਹਨਾਂ ਪੰਕਤੀਆਂ ਦਾ ਜਿਸ ਸ਼ਲੋਕ ਵਿੱਚ ਦੋ ਪੰਕਤੀਆਂ ਦਰਜ ਆ, ਇਹ ਸ਼ਲੋਕ ਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਵਿਚਾਰਾਂਗੇ ਤਾਂ ਕਿ ਜਿਹੜਾ ਇਹ ਭਾਵ ਜੋ ਸਵਾਲ ਆਇਆ ਕਿ ਦੰਦੀ ਮੈਲ ਨਾ ਕਤ ਮਨ ਜੀਵੈ ਸੱਚਾ ਸੋਏ, ਅਤੇ ਦੂਜੀ ਜਿਹੜੀ ਆ ਦੇਵਰ ਜੇਠ ਮੂਵੇ ਦੁਖ ਸੱਸੂ ਕਾ ਡਰ ਕਿਸ, ਇਹਨੂੰ ਜਿਹੜਾ ਭਾਵ ਨੂੰ ਸਮਝਿਆ ਜਾ ਸਕੇ। ਤੇ ਜਿਹੜਾ ਸ਼ਲੋਕ ਦੀ ਜਿਹੜੀ ਪਹਿਲੀ ਪੰਕਤੀ ਆ, ਇਹ ਪਹਿਲੀ ਪੰਕਤੀ ਆ ਕਿ ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ। ਇੱਥੇ ਗੁਰੂ ਨਾਨਕ ਸਾਹਿਬ ਕਹਿ ਰਹੇ ਆ ਕਿ ਸੋਰਠ ਜਿਹੜੀ ਰਾਗਨੀ ਆ ਨੂੰ ਰਾਗ ਦੇ ਤੌਰ 'ਤੇ ਜ਼ਿਆਦਾਤਰ ਜਿਹੜਾ ਉਹ ਮੰਨਿਆ ਜਾਂਦਾ, ਵਰਤਿਆ ਗਿਆ। ਤੋ ਜੇਕਰ ਰਾਗ ਜਾਂ ਰਾਗਨੀ ਅਸੀਂ ਇਸ ਵਿਚਾਰ ਚਰਚਾ ਵਿੱਚ ਨਹੀਂ ਪੈਂਦੇ। ਅਸੀਂ ਇਹ ਵੀ ਜਿਹੜੀ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਦਰਪਣ ਵਿੱਚੋਂ ਜਿਹੜੇ ਇਹਦੇ ਅਰਥ ਕੀਤੇ ਹੋਏ ਆ ਉਹਨੂੰ ਹੀ ਤਰਜੀਹ ਦੇ ਰਹੇ ਹਾਂ, ਉਸ ਨੂੰ ਹੀ ਆਧਾਰ ਬਣਾ ਰਹੇ ਹਾਂ। ਸਾਨੂੰ ਵਾਰ-ਵਾਰ ਇਹ ਗੱਲ ਇਸ ਲਈ ਕਹਿਣੀ ਪੈ ਰਹੀ ਆ, ਦਰਸ਼ਕਾਂ ਦਾ ਧਿਆਨ ਦਵਾਇਆ ਦਵਾਉਣਾ ਪੈਂਦਾ, ਕਿਉਂਕਿ ਹੋਰ ਵੀ ਟੀਕੇ ਆ ਅਤੇ ਟੀਕਿਆਂ ਤੋਂ ਇਲਾਵਾ ਵਿਅਕਤੀਗਤ ਤੌਰ 'ਤੇ ਅੱਜ ਸਾਡੇ ਵਿੱਚ ਬਹੁਤ ਸਾਰੇ ਵਿਦਵਾਨ ਆ ਜਿਹੜੇ ਕਿ ਕਿਸੇ ਟੀਕੇ ਨੂੰ ਆਧਾਰ ਬਣਾਉਣ ਦੀ ਬਜਾਏ ਜੋ ਉਹਨਾਂ ਦੀ ਸਮਝ ਆ, ਸੋਚ ਆ, ਉਹ ਉਹਨੂੰ ਹੀ ਲੈ ਕੇ ਤੁਰਦੇ ਆ ਅਤੇ ਦੂਜਿਆਂ ਨੂੰ ਕੰਡੈਮ ਕਰਦੇ ਆ।
ਤੋ ਇਸ ਲਈ ਸਾਡਾ ਇਹਦੇ ਵਿੱਚ ਆਪਣਾ ਕੁਝ ਮੰਨਣਾ ਨਹੀਂ, ਜਾਂ ਇੰਝ ਆਖਾਂ ਕਿ ਮੇਰੀ ਆਪਣੀ ਕੋਈ ਮੱਤ ਨਹੀਂ ਇਹਦੇ ਵਿੱਚ, ਅਸੀਂ ਦਰਪਣ ਤੋਂ ਸਹਾਇਤਾ ਲੈ ਰਹੇ ਹਾਂ। ਉਹਨਾਂ ਨੇ ਜਿਸ ਰੂਪ ਵਿੱਚ ਇਸ ਸ਼ਲੋਕ ਅਤੇ ਪੰਕਤੀਆਂ ਨੂੰ ਅਰਥਾਇਆ, ਉਹ ਭਾਵ ਵੀ ਜਿਹੜਾ ਉਹ ਅਸੀਂ ਦਰਸ਼ਕਾਂ ਨਾਲ ਜਿਹੜਾ ਉਹ ਸਾਂਝਾ ਕਰ ਰਹੇ ਹਾਂ। ਤੋ ਦਰਪਣ ਵੀ ਜਿਹੜਾ ਇਹਦਾ ਅਰਥ ਕੀਤਾ ਹੋਇਆ ਕਿ ਜਿਹੜਾ ਸੋਰਠ ਸਦਾ ਸੁਹਾਵਨੀ, ਕਿ ਜਿਹੜੀ ਸੋਰਠ ਰਾਗਣੀ ਆ ਇਹ ਸਦਾ ਸੋਹਣੀ ਲੱਗੇ, ਪਰ ਕਦੋਂ? ਜੇ ਸੱਚਾ ਮਨ ਹੋਏ। ਕਿ ਜੇਕਰ ਇਸ ਰਾਗ ਜਾਂ ਰਾਗਨੀ ਦੁਆਰਾ ਜਦੋਂ ਅਸੀਂ ਬਾਣੀ ਦਾ, ਸ਼ਬਦ ਦਾ, ਪ੍ਰਭੂ ਦੀ ਕੀਰਤੀ ਦਾ, ਸਿਫਤ ਸਲਾਹ ਦਾ ਗਾਇਨ ਕਰਦੇ ਹਾਂ ਔਰ ਗਾਇਨ ਕਰਦੇ ਹਾਂ, ਸਾਡੇ ਮਨ ਦੇ ਵਿੱਚ ਉਹ ਸਦਾ ਥਿਰ ਰਹਿਣ ਵਾਲਾ ਮਾਲਕ ਪ੍ਰਭੂ ਵਸ ਜਾਏ। ਜੇ ਸੱਚਾ ਮਨ ਹੋਏ। ਸੱਚਾ ਮਨ, ਮਨ ਇੱਥੇ ਨੰਨੇ ਨੂੰ ਸਿਹਾਰੀ ਕਾਰਨ ਇਹਦਾ ਅਰਥ ਬਣਦਾ ਕਿ ਮਨ ਵਿੱਚ, ਇੱਥੇ ਸਿਹਾਰੀ ਜਿਹੜੀ ਆ ਉਹ ਵਿੱਚ ਦਾ ਅਰਥ ਦਿੰਦੀ ਆ ਕਿ ਮਨ ਦੇ ਵਿੱਚ ਜੇਕਰ ਸੱਚਾ ਵਸ ਜਾਏ।
ਓਕੇ, ਠੀਕ ਹੈ।
ਤੇ ਫਿਰ ਅਗਲੀ ਪੰਕਤੀ ਜਿਹੜੀ ਤੁਸੀਂ ਜਿਹੜਾ ਸਵਾਲ ਜਿਹੜਾ ਦਰਸ਼ਕਾਂ ਵੱਲੋਂ ਆਇਆ ਕਿ ਦੰਦੀ ਮੈਲ ਨਾ ਕਤ ਮਨ ਜੇ ਬੈ ਸੱਚਾ ਸੋਏ। ਗੱਲ ਚੱਲ ਰਹੀ ਆ ਰਾਗ ਦੀ, ਕਿਉਂਕਿ ਰਾਗ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਨੂੰ ਬਹੁਤ ਸਾਰਿਆਂ ਨੇ ਰੂਹ ਦੀ ਖੁਰਾਕ ਮੰਨਿਆ ਹੋਇਆ, ਪਰ ਗੁਰਬਾਣੀ ਜਿੰਨੀ ਵੀ ਅਸੀਂ ਦੇਖਦੇ ਹਾਂ ਕਿ ਰਾਗਾਂ ਵਿੱਚ ਹੀ ਆ। ਜਿਹੜੇ ਕੁਛ ਬਾਣੀ ਜਿਹੜੀਆਂ ਉਹ ਰਾਗ ਮੁਕਤ ਆਖੀਆਂ ਗਈਆਂ ਹੈਗੀਆਂ, ਬਾਕੀ ਜਿਹੜੀ ਬਾਣੀ ਸਮੁੱਚੀ ਬਾਣੀ ਜ਼ਿਆਦਾਤਰ ਜਿਹੜੀ ਬਾਣੀ ਉਹ ਰਾਗਾਂ ਦੇ ਵਿੱਚ ਆ। ਤੋਂ ਪਹਿਲਾ ਜਿਹੜਾ ਰਾਗ ਆ ਉਹ ਸ੍ਰੀ ਰਾਗ ਆ ਗੁਰੂ ਗ੍ਰੰਥ ਸਾਹਿਬ ਵਿੱਚ। ਆਪਣੇ ਆਪ ਵਿੱਚ ਜਿਹੜਾ ਰਾਗ ਆ, ਗੁਰਬਾਣੀ ਨੇ ਉਸ ਰੂਪ ਵਿੱਚ ਮਹੱਤਤਾ ਨਹੀਂ ਦਿੱਤੀ। ਮਹੱਤਤਾ ਉਦੋਂ ਦਿੱਤੀ ਆ ਜਦੋਂ ਉਸ ਰਾਗ ਰਾਹੀਂ, ਜਿਵੇਂ ਇੱਥੇ ਵੀ ਆਖਿਆ, ਉਸ ਕਰਤੇ ਦਾ ਗਾਇਨ ਕੀਤਾ ਜਾਏ ਔਰ ਗਾਇਨ ਕਰਦਿਆਂ ਗਾਇਨ ਕਰਨ ਵਾਲੇ ਦੇ ਮਨ ਵਿੱਚ ਉਸ ਕਰਤੇ ਦਾ ਉਹ ਗੁਣ, ਉਹ ਸਿਫਤ, ਵਡਿਆਈ ਵਸ ਜਾਏ।
ਠੀਕ ਹੈ।
ਇਸ ਲਈ ਗੁਰਬਾਣੀ ਵਿੱਚ ਜਿਹੜਾ ਉਹ ਬੜੇ ਸਪਸ਼ਟ ਰੂਪ ਵਿੱਚ ਆਖਿਆ ਹੋਇਆ ਕਿ ਜਿਹੜਾ ਕੋਈ ਵੀ ਜਿਹੜਾ ਰਾਗ ਆ ਉਹ ਤਾਂ ਹੀ ਮਹੱਤਵਪੂਰਨ ਆ। ਗੁਰਬਾਣੀ ਵੀ ਕਿਸੇ ਰਾਗ ਨੂੰ ਵਡਿਆਇਆ ਜਾਂ ਛੁਟਿਆਇਆ ਨਹੀਂ ਗਿਆ। ਹਾਂ, ਇਸ ਆਧਾਰ ਤੇ ਕਿ ਜੇ ਉਸ ਨੂੰ ਗਾ ਕੇ ਕੋਈ ਉਸ ਕਰਤੇ ਨਾਲ ਜੁੜ ਗਿਆ ਤਾਂ ਉਹਦਾ ਗਾਉਣਾ ਮੁਬਾਰਕ ਆ। ਜਿਸ ਤਰ੍ਹਾਂ ਗੁਰੂ ਸਾਹਿਬ ਫਰਮਾਉਂਦੇ ਆ ਕਿ ਬਿਲਾਵਲ ਤਬ ਹੀ ਕੀਜੀਐ ਜਬ ਮੁਖ ਹੋਵੈ ਨਾਮ, ਰਾਗ ਨਾਦ ਸ਼ਬਦ ਸੋਹਣੇ ਜਾਂ ਲਾਗੈ ਸਹਿਜ ਧਿਆਨ। ਔਰ ਫਿਰ ਨਾਲ ਲੱਗਦਾ ਰਾਗ ਨਾਦ ਛੋੜ ਹਰ ਸੇਵੀਐ ਤਾਂ ਦਰਗਾਹ ਪਾਈਐ ਮਾਣ। ਇੱਥੇ ਬੜੇ ਸਪਸ਼ਟ ਸ਼ਬਦਾਂ ਵਿੱਚ ਗੁਰੂ ਸਾਹਿਬ ਨੇ ਸਾਡਾ ਇਹ ਜਿਹੜਾ ਪੱਖ ਆ ਉਹ ਸਾਨੂੰ ਦ੍ਰਿੜ ਕਰਵਾਇਆ। ਇਸ ਲਈ ਜਿਹੜਾ ਕੇਵਲ ਜਿਹੜਾ ਰਾਗਾਂ ਤੇ ਜਿਹੜਾ ਜ਼ੋਰ ਦਿੱਤਾ ਗਿਆ, ਆਪਣੇ ਆਪ ਵਿੱਚ ਗੁਰੂ ਸਾਹਿਬ ਇਸ ਗੱਲ ਨਾਲ ਸਹਿਮਤ ਨਹੀਂ। ਇਸ ਲਈ ਗੁਰਬਾਣੀ ਵਿੱਚ ਆਖਿਆ ਹੋਇਆ ਕਿ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ।
ਕਿ ਕੇਵਲ ਵਿਸ਼ੇਸ਼ ਤੌਰ ਤੇ ਰਾਗਾਂ ਵਿੱਚ ਗਾਉਣ ਨਾਲ ਹੀ ਉਹ ਭਿੱਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ। ਮਤਲਬ ਇਹਦਾ ਭਾਵ ਰਾਗਾਂ ਨੂੰ ਛੁਟਿਆਉਣ ਤੋਂ ਨਹੀਂ ਆ, ਭਾਵ ਜਿਹੜਾ ਉਹ ਇੱਕ ਐਕਸਟ੍ਰੀਮ ਤੇ ਜਾ ਕੇ ਕਈ ਮਨੁੱਖ ਦਾਅਵਾ ਕਰਨ ਲੱਗ ਪੈਂਦੇ ਆ ਕਿ ਜਿਵੇਂ ਜਦੋਂ ਆਖਿਆ ਜਾਂਦਾ ਕਿ ਜਿਹੜਾ ਰਾਗ ਆ ਰੂਹ ਦੀ ਖੁਰਾਕ ਆ, ਪਰ ਰੂਹ ਦੀ ਖੁਰਾਕ ਕਦੋਂ ਬਣਦਾ, ਗੁਰਬਾਣੀ ਸਾਨੂੰ ਇੱਥੇ ਲੈ ਕੇ ਜਾਂਦੀ ਆ, ਉਹ ਪਹਿਲੂ ਸਾਨੂੰ ਦ੍ਰਿੜ ਕਰਾਉਂਦੀ ਆ। ਇਸ ਲਈ ਆਖਿਆ ਆ ਕਿ ਰਾਗ ਨਾਦ ਸ਼ਬਦ ਸੋਹਣੇ ਜਾਂ ਲਾਗੈ ਸਹਿਜ ਧਿਆਨ। ਤੋ ਕੇਵਲ ਰਾਗ ਰਾਹੀਂ ਕੋਈ ਮਨੁੱਖ ਜਿਹੜਾ ਉਹਦੇ ਹੁਕਮ ਨੂੰ ਨਹੀਂ ਬੁੱਝ ਸਕਦਾ। ਇਸ ਲਈ ਆਖ ਦਿੱਤਾ ਰਾਗੈ ਨਾਦੈ ਬਾਹਰ ਆ, ਯਾਨੀ ਹੁਕਮ ਨਾ ਬੁੱਝਿਆ ਜਾਏ, ਕਿ ਕੇਵਲ ਇਹਨਾਂ ਰਾਹੀਂ ਅਸੀਂ ਹੁਕਮ ਨੂੰ ਨਹੀਂ ਬੁੱਝ ਸਕਦੇ। ਹਾਂ, ਬੁੱਝ ਸਕਾਂਗੇ ਜਦੋਂ ਅਸੀਂ ਜੋ ਗਾ ਰਹੇ ਹਾਂ ਉਸ ਨੂੰ ਬੁੱਝ ਕੇ ਸਮਝ ਕੇ ਅਸੀਂ ਉਸ ਨੂੰ ਅਪਣਾ ਲੈਂਦੇ ਹਾਂ। ਤੋ ਇੱਥੇ ਵੀ ਜੋ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਕਹਿ ਰਹੇ ਆ ਕਿ ਸੋਰਠ ਸਦਾ ਸੁਹਾਵਣੀ, ਇਹ ਸੁਹਾਵਣੀ ਅੰਮੀ ਕਦੋਂ? ਜੇ ਸੱਚਾ ਮਨ ਹੋਏ, ਜੇ ਇਸ ਰਾਗ ਵਿੱਚ ਕਰਤੇ ਦੀ ਕੀਰਤੀ ਕਰਦੇ ਹਾਂ, ਗੁਣਗਾਨ ਕਰਦੇ ਹਾਂ, ਉਹ ਕਰਤਾ ਸਾਡੇ ਮਨ ਵਿੱਚ ਵਸ ਜਾਏ। ਫਿਰ ਹੋਰ ਦੱਸਿਆ ਕਿ ਦੰਦੀ ਮੈਲ ਨਾ ਕਤ ਮਨ ਜਿਹਬੈ ਸੱਚਾ ਸੋਏ, ਕਿ ਜਦੋਂ ਸੱਚਾ ਸੱਚਮੁੱਚ ਵਸ ਜਾਏ ਤਾਂ ਫਿਰ ਇਹਦਾ ਹੋਰ ਕੀ ਸਾਨੂੰ ਬੈਨੀਫਿਟ ਮਿਲੂਗਾ, ਲਾਭ ਕੀ ਹੋਊਗਾ, ਫਾਇਦਾ ਕੀ ਹੋਊਗਾ।
ਠੀਕ।
ਆਖਦੇ ਆ ਕਿ ਦੰਦੀ ਮੈਲ, ਇੱਥੇ ਦੰਦੀ ਉਚਾਰਨ ਆ, ਇੱਥੇ ਸਧਾਰਨ ਦੰਦਾਂ ਦੀ ਮੈਲ ਤੋਂ ਨਹੀਂ,
ਓਕੇ, ਹਾਂ, ਇਹੀ ਬੇਸਿਕਲੀ ਕਿਹੜੀ ਚੀਜ਼ ਹੈ?
ਜਿਹੜਾ ਕਿਉਂਕਿ ਜਿਹੜੀ ਸਾਡੀ ਦੰਦਾਂ ਦੀ ਮੈਲ ਆ ਆਪਾਂ ਬਰੱਸ਼ ਕਰਦੇ ਹਾਂ, ਦਾਤਨ ਕਰਦੇ ਸੀ, ਤੇ ਜਿਹੜੀ ਇਹ ਮੈਲ ਆਪਾਂ ਉਹ ਸਾਰੇ ਜਾਣਦੇ ਹਾਂ ਕਿ ਇਹਨਾਂ ਦੰਦਾਂ ਦੀ ਮੈਲ ਨੂੰ ਲਾਹੁਣ ਦਾ ਇਹ ਇਹੀ ਜਿਹੜਾ ਇੱਕ ਸਾਧਨ ਆ, ਉਹ ਹਰ ਮਨੁੱਖ ਵਰਤਦਾ।
ਹਾਂ ਹਾਂ, ਤਰੀਕਾ ਠੀਕ।
ਇਸ ਮੈਲ ਨੂੰ ਲਾਹੁਣ ਦਾ ਯਤਨ ਵੀ ਆਪਣੇ ਆਪ 'ਚ ਮਹੱਤਵਪੂਰਨ ਆ, ਇਹਦੀ ਵੀ ਜ਼ਰੂਰਤ ਆ, ਸਾਡੀ ਲੋੜ ਆ, ਇਹਦੇ ਕੋਈ ਇਨਕਾਰ ਨਹੀਂ।
ਆਹੋ, ਠੀਕ।
ਪਰ ਜਿਹੜਾ ਜਿਸ ਮੈਲ ਨਾਲ ਸਾਡਾ ਆਪਣਾ ਅਪਵਿੱਤਰ ਹੁੰਦਾ, ਅਸੀਂ ਮਨੁੱਖ ਹੁੰਦੇ ਹੋਏ ਵੀ ਮਨੁੱਖ ਨਹੀਂ ਰਹਿੰਦੇ, ਉਹ ਇਹ ਮੈਲ ਨਹੀਂ, ਉਹ ਮੈਲ ਜਿਹੜੀ ਆ ਉਹ ਸਾਡੇ ਮਨ ਨੂੰ ਲੱਗਦੀ ਆ, ਉਹ ਸਾਡੇ ਸੁਭਾਅ ਦੇ ਰੂਪ ਵਿੱਚ ਜਿਹੜੀ ਆ ਉਹ ਜ਼ਾਹਰ ਹੁੰਦੀ ਆ, ਪ੍ਰਗਟ ਹੁੰਦੀ ਆ। ਇੱਥੇ ਵਿਸ਼ੇਸ਼ ਤੌਰ ਤੇ ਜਿਹੜੀ ਦੰਦੀ ਮੈਲ ਸ਼ਬਦ ਵਰਤਿਆ ਗਿਆ, ਦੰਦੀ ਮੈਲ, ਇਹਦਾ ਭਾਵ ਆ ਦੰਦ ਕਥਾ, ਨਿੰਦਿਆ, ਕਿਸੇ ਦੇ ਜਿਹੜਾ ਗੁਣ ਆ ਉਹਨਾਂ ਨੂੰ ਘਟਾ ਕੇ ਪੇਸ਼ ਕਰਨਾ, ਇਸ ਤਰ੍ਹਾਂ ਨਾਲ ਬਿਆਨ ਕਰਨਾ ਕਿ ਉਹ ਗੁਣ ਗੁਣ ਨਾ ਜਾਪਣ ਬਲਕਿ ਔਗੁਣ ਪ੍ਰਤੀਤ ਹੋਣ। ਤਾਂ ਇੱਥੇ ਜਿਹੜਾ ਇਸ ਰੂਪ ਵਿੱਚ ਦੰਦੀ ਮੈਲ ਸ਼ਬਦ ਵਰਤਿਆ ਗਿਆ ਕਿ ਜੇ ਇਸ ਰਾਗ ਰਾਹੀਂ, ਰਾਗਨੀ ਰਾਹੀਂ ਉਸ ਕਰਤੇ ਨੂੰ ਸਲਾਹੁੰਦਿਆਂ ਹੋਇਆਂ ਇਹ ਰਾਗ ਗਾਉਣ ਵਾਲੇ ਦੇ ਜੋ ਸੁਭਾਅ ਵਿੱਚ ਨਿੰਦਿਆ ਕਰਨ ਦੀ ਵਾਦੀ ਸੀ, ਦੂਜਿਆਂ ਦੇ ਗੁਣ ਛੁਟਾ ਕੇ ਪੇਸ਼ ਕਰਨ ਦੀ ਜੋ ਰੁਚੀ ਸੀ। ਆਮ ਤੌਰ ਤੇ ਅਸੀਂ ਜਦੋਂ ਕਿਸੇ ਦੇ ਗੁਣਾਂ ਨੂੰ ਛੁਟਿਆਉਂਦੇ ਹਾਂ ਤਾਂ ਉਹ ਈਰਖਾ ਵਸ, ਅਸੀਂ ਉਸ ਦੇ ਗੁਣਾਂ ਨੂੰ ਅਸੀਂ ਨਹੀਂ ਬਰਦਾਸ਼ਤ ਕਰਦੇ, ਨਹੀਂ ਚਾਹੁੰਦੇ ਕਿ ਉਹਦੀ ਵਾਹ ਵਾਹ ਹੋਵੇ, ਤਾਂ ਅਸੀਂ ਆਮ ਤੌਰ ਤੇ ਦੂਜੇ ਦੇ ਗੁਣਾਂ ਨੂੰ ਛੁਟਿਆ ਕੇ ਪੇਸ਼ ਕਰਦੇ ਹਾਂ। ਹਾਂ, ਇਹਦਾ ਇੱਕ ਹੋਰ ਪਹਿਲੂ ਵੀ ਆ ਕਿ ਕਈ ਵਾਰਾਂ ਕੋਈ ਨਿਮਰਤਾ ਦਿਖਾਉਣ ਲਈ ਵੀ ਕਈ ਵਾਰਾਂ ਕੋਈ ਆਪਣੇ ਜਾਂ ਆਪਣਿਆਂ ਦੇ ਉਹ ਗੁਣਾਂ ਨੂੰ ਉਹ ਛੁਟਿਆ ਕੇ ਪੇਸ਼ ਕਰਦਾ, ਪਰ ਉਹਦੀ ਭਾਵਨਾ ਮਾੜੀ ਨਹੀਂ ਹੁੰਦੀ, ਪਿੱਛੇ ਜੋ ਨੀਅਤ ਆ ਉਹ ਨੀਅਤ ਖੋਟਾਪਨ ਨਹੀਂ, ਇਸ ਲਈ ਉਹ ਵੱਖਰੀ ਗੱਲ ਆ। ਅਸੀਂ ਇਹਦੇ ਨਾਲ ਆਪਾਂ ਰਲਗੱਡ ਨਾ ਕੋਈ ਸਮਝ ਲਵੇ।
ਠੀਕ ਹੈ।
ਇਹਦਾ ਭਾਵ ਜਦੋਂ ਅਸੀਂ ਬਦਨੀਤੀ ਕਾਰਨ ਖੋਟੇ ਮਨ ਨਾਲ, ਭੈੜੀ ਨੀਅਤ ਨਾਲ ਕਿਸੇ ਦੇ ਗੁਣਾਂ ਨੂੰ ਛੁਟਿਆ ਕੇ ਜਾਣ ਬੁੱਝ ਕੇ ਪੇਸ਼ ਕਰਦੇ ਹਾਂ, ਤਾਂ ਜੇਕਰ ਇਸ ਰਾਗ ਰਾਹੀਂ ਕਰਤੇ ਨੂੰ ਸਲਾਹੁੰਦਿਆਂ ਹੋਇਆਂ ਸਾਡੇ ਸੁਭਾਅ ਵਿੱਚੋਂ ਇਹ ਜਿਹੜੀ ਰੁਚੀ ਆ, ਆਦਤ ਆ, ਇਹ ਦੂਰ ਹੋ ਜਾਵੇ, ਮਿਟ ਜਾਏ। ਕਤ ਮਨ ਔਰ ਸਾਡੇ ਮਨ ਵਿੱਚ ਜੋ ਚੀਰ ਆ, ਵਿਥ ਆ, ਚਾਹੇ ਉਹ ਵੈਰ ਵਿਰੋਧ ਦੀ ਆ, ਮੇਰ ਤੇਰ ਦੀ ਆ, ਜ਼ਾਤ ਪਾਤ ਦੀ ਆ, ਊਚ ਨੀਚ ਦੀ ਆ, ਕਿਸੇ ਵੀ ਰੂਪ ਵਿੱਚ ਆ, ਜੋ ਬਾਣੀ ਦੇ ਸ਼ਬਦਾਂ ਵਿੱਚ ਜੋ ਟੋਏ ਟਿੱਬੇ ਆ ਸਾਡੇ ਮਨ ਵਿੱਚ, ਗੁਰੂ ਨਾਨਕ ਸਾਹਿਬ ਮਹਾਰਾਜ ਫਰਮਾਉਂਦੇ ਆ ਕਿ ਜਦੋਂ ਇਸ ਰਾਗਨੀ ਰਾਹੀਂ ਉਸ ਕਰਤੇ ਨੂੰ ਸਲਾਹੁੰਦੇ ਆ, ਸਾਡੇ ਮਨ ਵਿੱਚੋਂ ਇਹ ਜਿਹੜਾ ਵਿਥ ਆ, ਵੈਰ ਵਿਰੋਧ ਦੀ, ਈਰਖਾ ਜਿਹੜੇ ਦੂਜਿਆਂ ਪ੍ਰਤੀ ਜੋ ਅਸੀਂ ਮਾੜੀ ਸੋਚ ਰੱਖਦੇ ਹਾਂ, ਇਹ ਖਤਮ ਹੋ ਜਾਏ। ਜਿਬੈ ਸੱਚਾ ਸੋਏ, ਔਰ ਸਾਡੀ ਰਸਨਾ ਤੇ ਉਹ ਸੱਚਾ ਵਸਿਆ ਹੋਵੇ, ਸੱਚ ਹੋਵੇ। ਤੋ ਪ੍ਰਭੂ ਦਾ ਜ਼ੁਬਾਨ ਤੇ ਵਸਣਾ ਭਾਵ ਸਾਡਾ ਜੋ ਬੋਲ ਆ ਉਹਨਾਂ ਬੋਲਾਂ ਵਿੱਚ ਕੁੜੱਤਣ ਨਾ ਹੋਵੇ, ਕਿਸੇ ਨੂੰ ਨੀਵਾਂ ਦਿਖਾਉਣ ਦੀ ਭਾਵਨਾ ਨਾ ਹੋਵੇ, ਬਲਕਿ ਜੋ ਸੱਚਮੁੱਚ ਰੱਬੀ ਗੁਣ ਆ ਉਹਨਾਂ ਗੁਣਾਂ ਦੇ ਨਿਵਾਸ ਹੋਵੇ। ਅਤੇ ਅਸੀਂ ਸੱਚ ਜਿਹੜਾ, ਕਈ ਵਾਰ ਅਸੀਂ ਆਪਣੇ ਵੱਲੋਂ ਸੱਚ ਹੀ ਬੋਲਦੇ ਹਾਂ, ਪਰ ਸਾਡੇ ਸੱਚ ਬੋਲਣ ਵਿੱਚ ਵੀ ਜਿਹੜੀ ਮਨਸ਼ਾ ਨੀਅਤ ਆ ਉਹ ਬੜੀ ਖੋਟੀ ਹੁੰਦੀ ਆ। ਕੇਵਲ ਸੱਚ ਬੋਲਣਾ ਜਿਹੜਾ ਉਹ ਆਪਣੇ ਆਪ ਵਿੱਚ ਇੰਨਾ ਮਹੱਤਵਪੂਰਨ ਨਹੀਂ ਆ, ਮਹੱਤਵਪੂਰਨ ਉਦੋਂ ਬਣਦਾ ਜਦੋਂ ਅਸੀਂ ਪੂਰਨ ਸੱਚ ਨੂੰ ਵੇਖ ਕੇ ਅਸੀਂ ਹਰ ਥਾਂ ਉਸ ਸੱਚ ਨੂੰ ਆਪਣੀ ਜ਼ੁਬਾਨ ਤੇ ਲਿਆਉਂਦੇ ਹਾਂ। ਕਈ ਵਾਰ ਕੀ ਹੁੰਦਾ ਕਿ ਕਈ ਵਾਰ ਖਾਸ ਤੌਰ ਤੇ ਹਰ ਖੇਤਰ ਵਿੱਚ ਆ, ਪਰ ਅਸੀਂ ਰਾਜਨੀਤਿਕ ਤੌਰ ਤੇ ਆਪਾਂ ਗੱਲ ਕਰੀਏ ਜੇ ਮੰਨ ਲਓ, ਕਈ ਵਾਰ ਜਿਹੜੇ ਵਿਰੋਧੀ ਧਿਰ ਹੁੰਦੀ ਆ ਤਾਂ ਉਹ ਜਿਹੜੀ ਦੂਜੀ ਧਿਰ ਆ ਜਿਹਦੇ ਹੱਥ ਰਾਜ ਸੱਤਾ, ਤਾਂ ਉਹਦੀ ਹਰ ਚੀਜ਼ ਨੂੰ ਤਕਰੀਬਨ ਉਹ ਕੰਡੈਮ ਕਰਦੀ ਆ, ਭੰਡਦੀ ਆ। ਔਰ ਕਈ ਵਾਰ ਉਹ ਠੀਕ ਵੀ ਹੁੰਦਾ, ਜੋ ਜੋ ਕਹਿ ਰਹੇ ਹੁੰਦੇ ਉਹ ਗਲਤ ਨਹੀਂ ਕਹਿ ਰਹੇ ਹੁੰਦੇ, ਪਰ ਜਦੋਂ ਉਹੀ ਲੋਕ ਆਪ ਸੱਤਾ ਵਿੱਚ ਹੁੰਦੇ ਆ ਤਾਂ ਫਿਰ ਉਹੀ ਆਪ ਉਹੀ ਕਰਨ ਲੱਗ ਪੈਂਦੇ ਆ। ਜਦੋਂ ਉਹਦਾ ਕੋਈ ਵਿਰੋਧ ਕਰਦਾ ਤਾਂ ਉਸੇ ਤਰ੍ਹਾਂ ਉਹਨਾਂ ਉੱਤੇ ਤਸ਼ੱਦਦ ਢਾਉਂਦੇ ਆ, ਜਿਸ ਤਰ੍ਹਾਂ ਕਿ ਉਹਨਾਂ ਉੱਤੇ ਕਿਸੇ ਤੋਂ ਢਾਇਆ ਗਿਆ ਸੀਗਾ। ਇਸ ਲਈ ਐਸੇ ਸੱਚ ਦਾ ਕੋਈ ਅਰਥ ਨਹੀਂ। ਖਾਸ ਤੌਰ ਤੇ ਗੁਰਬਾਣੀ ਰੋਸ਼ਨੀ ਵੀ ਦੇਖੀਏ ਕਿ ਉਹ ਸੱਚ ਜਿਹੜਾ, ਉਹ ਸੱਚ ਦੀ ਕੋਈ ਵੈਲਿਊ ਨਹੀਂ, ਕੋਈ ਅਹਿਮੀਅਤ ਨਹੀਂ ਕਿ ਤੁਸੀਂ ਸੱਚ ਜਿਹੜਾ ਤੁਹਾਨੂੰ ਦੂਜਿਆਂ ਦਾ ਤੁਹਾਨੂੰ ਉਹ ਦਿਖਾਈ ਦੇਵੇ ਪਰ ਆਪਣਾ ਜਾਂ ਆਪਣਿਆਂ ਦਾ ਦਿਖਾਈ ਨਾ ਦੇਵੇ, ਉੱਤੇ ਤੁਸੀਂ ਖਾਮੋਸ਼ੀ ਧਾਰਨ ਕਰ ਲਵੋ ਤਾਂ ਉਹ ਬੇਈਮਾਨੀ ਹੋਊਗੀ। ਤਾਂ ਇੱਥੇ ਜੇਬੈ ਸੱਚਾ ਸੋਏ ਦਾ ਭਾਵ ਆ ਜੇ ਮੇਰੇ ਆਪਣੇ ਅੰਦਰ ਕਮਜ਼ੋਰੀ ਆ ਜਾਂ ਮੇਰੇ ਆਪਣੇ ਵਿੱਚ ਕਮਜ਼ੋਰੀ ਆ, ਚਾਹੇ ਮੇਰੇ ਉਹ ਧਰਮ ਦੇ ਆ, ਮੇਰੀ ਜ਼ਾਤ ਦੇ ਆ, ਮੇਰੇ ਪਰਿਵਾਰ ਦੇ ਆ, ਮੇਰੀ ਤੁਹਾਡੀ ਪਾਰਟੀ ਦੇ ਆ, ਤਾਂ ਮੈਂ ਉੱਥੇ ਵੀ ਜ਼ੁਬਾਨ ਖੋਲਾਂ, ਉੱਥੇ ਮੈਂ ਉਹਨੂੰ ਜਸਟੀਫਾਈ ਨਾ ਕਰਨ ਲੱਗ ਪਵਾਂ। ਕੇਵਲ ਜਿਹੜੇ ਵਿਰੋਧੀ ਆ ਜਾਂ ਮੇਰੇ ਆਪਣੇ ਨਹੀਂ, ਕੇਵਲ ਉਹਨਾਂ ਬਾਰੇ ਮੈਂ ਸੱਚ ਬੋਲਾਂ, ਪਰ ਆਪਣਿਆਂ ਬਾਰੇ ਮੈਂ ਉਹੀ ਚੀਜ਼ ਦੇਖ ਕੇ ਖਾਮੋਸ਼ੀ ਧਾਰਨ ਕਰ ਲਵਾਂ, ਇਹ ਪ੍ਰਭੂ ਦੇ ਜ਼ੁਬਾਨ ਉਤੇ ਵਸਣ ਦਾ ਲਖਾਇਕ ਨਹੀਂ।
ਠੀਕ।
ਤੋ ਇਸ ਲਈ ਆਖਿਆ ਜੇਬਾ ਸੱਚਾ ਸੋਏ, ਕਿ ਜੇਕਰ ਇਹ ਰਾਗਨੀ ਤਾਂ ਕਰਤੇ ਦੀ ਕੀਰਤੀ ਕਰਦਿਆਂ ਹੋਇਆਂ ਜ਼ਬਾਨ ਤੇ ਜਿਹੜਾ ਉਹ ਸੱਚਾ ਮਾਲਕ ਵਸ ਜਾਏ। ਉਹ ਫਿਰ ਆਖਿਆ ਸਸੁਰੈ ਪਈਐ ਭੈ ਵਸੈ, ਭੈ ਵਸੀ, ਸਸੁਰੈ ਪਈਐ ਭੈ ਵਸੀ ਸਤਿਗੁਰੂ ਸੇਵ ਨਿਸੰਗ।
ਠੀਕ। ਹੂੰ
ਸਸੁਰੈ ਪਈਐ ਅਖਰੀ ਅਰਥ ਪੇਕਾ ਘਰ ਤੇ ਸਹੁਰਾ ਘਰ।
ਠੀਕ।
ਇੱਥੇ ਇਹ ਪ੍ਰਤੀਕ ਆ, ਲਖਾਇਕ ਆ ਸਾਡੇ ਆਪਣੇ ਅੰਦਰਲੇ ਆਪਣੇ ਜੀਵਨ ਦੇ, ਮਨ ਦੇ ਅਤੇ ਸਾਡਾ ਜੋ ਵਿਵਹਾਰ ਆ ਦੂਜਿਆਂ ਨਾਲ।
ਠੀਕ ਹੈ।
ਇਹਨੂੰ ਲੋਕ ਪਰਲੋਕ ਵੀ ਅਸੀਂ ਕਹਿ ਸਕਦੇ ਹਾਂ, ਇਹਨੂੰ ਪੇਕਾ ਘਰ ਸਹੁਰਾ ਘਰ ਵੀ ਕਹਿ ਸਕਦੇ ਹਾਂ, ਕਿਉਂਕਿ ਅਸੀਂ ਆਮ ਤੌਰ ਤੇ ਸਾਡੇ ਅੰਦਰ ਕੁਝ ਹੁੰਦਾ, ਜ਼ੁਬਾਨ ਤੇ ਕੁਝ ਹੁੰਦਾ, ਕਰ ਅਸੀਂ ਕੁਝ ਰਹੇ ਹੁੰਦੇ ਹਾਂ। ਤਾਂ ਭਾਵ ਆ ਅੰਦਰੋਂ ਬਾਹਰੋਂ ਇਕਸਾਰਤਾ। ਭੈ ਬਸੀ, ਭੈ ਦਾ ਆਖਰੀ ਅਰਥ ਆ ਡਰ, ਪਰ ਇੱਥੇ ਡਰ ਤੋਂ ਭਾਵ ਜਿਹੜਾ ਉਹ ਭਾਵੇਂ ਸਾਡੇ ਟੀਕਾਕਾਰ ਜ਼ਿਆਦਾਤਰ ਨਿਰਮਲ ਭੈ ਤੋਂ ਲੈਂਦੇ ਆ, ਔਰ ਨਿਰਮਲ ਭੈ ਤੋਂ ਭਾਵ ਆ ਪ੍ਰਭੂ ਦੇ ਹੁਕਮ ਵਿੱਚ, ਉਸ ਦੀ ਰਜ਼ਾ ਵਿੱਚ, ਉਸ ਦੇ ਹੁਕਮ ਨੂੰ ਬੁੱਝ ਕੇ ਉਸ ਅਨੁਸਾਰ ਚੱਲਣਾ, ਇਹੀ ਅਸਲ ਉਸ ਦਾ ਨਿਰਮਲ ਭੈ ਆ, ਉਸਦਾ ਡਰ ਆ। ਜੇ ਹੁਕਮ ਨੂੰ ਨਹੀਂ ਬੁੱਝਿਆ ਤਾਂ ਅਸੀਂ ਉਹ ਸੁੱਖ ਨਹੀਂ ਮਾਣ ਸਕਦੇ। ਇਸ ਲਈ ਬਾਣੀ ਵਿੱਚ ਆਖਿਆ ਕਿ ਜਿੰਨਾ ਚਿਰ ਬੰਦਾ ਹੁਕਮ ਨੂੰ ਨਹੀਂ ਬੁੱਝਦਾ, ਓਨਾ ਚਿਰ ਇਹ ਸੁਖੀ ਨਹੀਂ ਹੋ ਸਕਦਾ, ਇਹ ਸੰਤੁਸ਼ਟ ਨਹੀਂ ਹੋ ਸਕਦਾ, ਇਹਦਾ ਮਨ ਨਹੀਂ ਟਿਕ ਸਕਦਾ। ਉਹ ਸਸੁਰਿਆ ਪਈ ਹੈ ਭੈ ਵਸੀ, ਉਹ ਜਿਹੜੀ ਜੀਵ ਇਸਤਰੀ ਆ, ਇਸਤਰੀ ਚਾਂ ਜਾਂ ਪੁਰਸ਼ ਆ ਜਿਹੜਾ ਜਿਹੜਾ ਫਿਰ ਅਸੀਂ ਪਹਿਲੀ ਤੁਕ ਧਿਆਨ ਵੀ ਰੱਖਣੀ ਆ ਕਿ ਸੋਰਠ ਸਦਾ ਸੁਹਾਵਣੀ, ਕਿ ਉਸ ਦਾ ਜਿਹੜਾ ਇਸ ਰਾਗ ਜਾਂ ਰਾਗਣੀ ਵਿੱਚ ਗਾਵਿਆ ਹੋਇਆ।
ਜਿਹੜਾ ਉਹ ਥਾਂ ਆ ਸੁਹਾਵਣਾ, ਪਵਿੱਤਰ ਆ, ਮਹਾਨ ਆ, ਜੇਕਰ ਉਹ ਗਾਉਣ ਵਾਲੇ ਦੇ ਅੰਦਰ ਆ ਕੋਈ ਤਬਦੀਲੀ ਆ ਰਹੀ ਆ, ਉਹ ਇਹ ਕੁਝ ਪ੍ਰਾਪਤ ਕਰ ਰਿਹਾ ਕਿ ਉਹ ਪ੍ਰਭੂ ਦੀ ਰਜ਼ਾ ਨੂੰ, ਹੁਕਮ ਨੂੰ ਸਮਝ ਕੇ, ਬੁੱਝ ਕੇ ਹਰ ਥਾਂ ਉਹ ਉਸ ਦੇ ਉਸ ਨਿਰਮਲ ਭੈ ਵਿੱਚ, ਹੁਕਮ ਵਿੱਚ ਵਿਚਰ ਰਿਹਾ। ਸਤਿਗੁਰੂ ਸੇਵਨ ਸੰਗ। ਔਰ ਜਿਹੜੀ ਇਹ ਜਿਹੜੀ ਸਮਝ ਆ, ਚੂੰਕਿ ਗੁਰੂ ਦੀ ਰਾਹੀਂ ਆਉਂਦੀ ਆ, ਗੁਰੂ ਦੀ ਮੱਤ ਲੈ ਆਉਂਦੀ ਆ, ਇਸ ਲਈ ਉਹ ਇਸ ਰਾਗ ਨੂੰ ਗਾਉਂਦਿਆਂ ਫਿਰ ਸਤਿਗੁਰੂ ਦੀ ਮੱਤ ਲੈ ਕੇ ਉਹ ਨਿਚੱਕ ਹੋ ਜਾਂਦਾ। ਉਹ ਫਿਰ ਜਿੱਥੈ ਲੇਖਾ ਮੰਗੀਐ ਤਿੱਥੈ ਖੜੈ ਦਿਸੰਨ, ਜਿਵੇਂ ਗੁਰੂ ਨਾਨਕ ਸਾਹਿਬ ਦਾ ਇਹ ਸ਼ਬਦ ਆ ਕਿ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਤਾਂ ਇੱਥੇ ਇਹਨੂੰ ਆਖਿਆ ਸਤਿਗੁਰੂ ਸੇਵਨ ਸੰਗ, ਪਰਹਰ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ। ਪਰਹਰ ਛੱਡ ਕੇ, ਤਿਆਗ ਕੇ, ਕੱਪੜ ਇੱਥੇ ਜਿਹੜਾ ਕੱਪੜ ਦਾ ਅੱਖਰੀ ਅਰਥ ਜਿਹੜਾ ਉਹ ਕੱਪੜੇ ਤੋਂ ਆ, ਔਰ ਇਹ ਕੱਪੜ ਸ਼ਬਦ ਗੁਰਬਾਣੀ ਵਿੱਚ ਇੱਕ ਤੋਂ ਵੱਧ ਅਰਥਾਂ ਵਿੱਚ ਵਰਤਿਆ ਗਿਆ। ਇੱਥੇ ਜਿਹੜਾ ਵਰਤਿਆ ਗਿਆ ਸ਼ਬਦ ਪਰਹਰ ਕੱਪੜ, ਇੱਥੇ ਕੱਪੜ ਪ੍ਰਤੀਕ ਆ ਪਖੰਡ ਦਾ, ਦਿਖਾਵੇ ਦਾ, ਦੰਭ ਦਾ।
ਠੀਕ।
ਤੋ ਹਜ਼ੂਰ ਫਰਮਾਉਂਦੇ ਆ ਕਿ ਜੇਕਰ ਇਸ ਰਾਗ ਰਾਹੀਂ ਰਾਗ ਗਾਉਣ ਵਾਲਾ ਜਿਹੜਾ ਦੰਭ ਆ, ਪਖੰਡ ਆ, ਇੱਥੇ ਪਖੰਡ ਦਿਖਾਵੇ ਤੋਂ ਭਾਵ ਕੇਵਲ ਪਹਿਰਾਵੇ ਤੋਂ ਨਹੀਂ ਜਾਂ ਚਿੰਨ੍ਹਾਂ ਤੋਂ, ਧਾਰਮਿਕ ਚਿੰਨ੍ਹਾਂ ਤੋਂ ਨਹੀਂ, ਬਲਕਿ ਈਵਨ ਜੇਕਰ ਕੋਈ ਹੋਰ ਈਵਨ ਜਿਹੜਾ ਕੋਈ ਪਾਠ ਵੀ ਕਰ ਰਿਹਾ, ਧਰਮ ਗ੍ਰੰਥਾਂ ਦਾ ਉਹ ਪਾਠ ਕਰ ਰਿਹਾ ਜਾਂ ਗਾਇਨ ਕਰ ਰਿਹਾ, ਪਰ ਉਹ ਪਾਠ ਕਰਦਾ ਹੋਇਆ, ਗਾਇਨ ਕਰਦਾ ਹੋਇਆ ਜਾਂ ਸੁਣਦਾ ਹੋਇਆ, ਜੋ ਕੁਝ ਉਹ ਸੁਣ ਰਿਹਾ ਜਾਂ ਗਾ ਰਿਹਾ, ਪੜ੍ਹ ਰਿਹਾ, ਉਹ ਉਹਦੇ ਚੋਂ ਕੁਝ ਉਹ ਗ੍ਰਹਿਣ ਨਹੀਂ ਕਰ ਰਿਹਾ, ਧਾਰਨ ਨਹੀਂ ਕਰ ਰਿਹਾ, ਤਾਂ ਇਹ ਵੀ ਗੁਰਬਾਣੀ ਅਨੁਸਾਰ ਪੇਖ ਵਿੱਚ ਹੀ ਆਉਂਦਾ। ਇਹ ਵੀ ਦਿਖਾਵਾ ਪਖੰਡ ਆ। ਤਾਂ ਇੱਥੇ ਚੂੰਕਿ ਸੋਰਠ ਸਦਾ ਸੁਹਾਵਣੀ ਦੀ ਗੱਲ ਚੱਲ ਰਹੀ ਆ, ਇਸ ਲਈ ਇਹ ਜ਼ਿਆਦਾ ਢੁਕਵਾਂ ਕਿ ਜੇਕਰ ਅਸੀਂ ਕੋਈ ਧਰਮ ਗ੍ਰੰਥਾਂ ਦਾ ਪਠਨ ਪਾਠ ਜਾਂ ਗਾਇਨ ਕਰ ਰਹੇ ਹਾਂ, ਪਰ ਉਹ ਜੋ ਗਾ ਰਹੇ ਹਾਂ, ਸੁਣ ਰਹੇ ਹਾਂ, ਉਹਦੇ ਭਾਵ ਨੂੰ ਆਪਣੇ ਅੰਦਰ ਵਸਾਉਣ ਦਾ ਉਪਰਾਲਾ ਨਹੀਂ ਕਰ ਰਹੇ, ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਉਹ ਜਿਹੜਾ ਸੱਚਮੁੱਚ ਗਾ ਰਿਹਾ, ਜਿਹਦਾ ਗਾਉਣਾ ਸਫਲ ਆ, ਉਹ ਦੰਭ ਨੂੰ, ਪਖੰਡ ਨੂੰ ਛੱਡ ਕੇ, ਤਿਆਗ ਕੇ ਉਸ ਮਾਲਕ ਨਾਲ ਜੁੜਿਆ ਰਹਿੰਦਾ, ਔਰ ਮਾਲਕ ਵੀ ਅਜਿਹਿਆਂ ਨੂੰ ਉਹ ਆਪਣੀ ਗਲਵੱਕੜੀ ਵਿੱਚ ਲੈਂਦਾ। ਭਾਵ ਮਾਲਕ ਨੂੰ ਵੀ ਇਹ ਪਸੰਦ ਆ ਐਸਾ ਜੀਵਨ, ਐਸਾ ਜਿਹੜਾ ਪਹਿਰਾਵਾ ਜਿਹਦੇ ਵਿੱਚ ਦੰਭ ਨਹੀਂ, ਪਖੰਡ ਨਹੀਂ, ਭਾਵ ਉਸ ਦਾ ਗਾਉਣਾ, ਉਸ ਦਾ ਸੁਣਨਾ, ਉਸ ਦਾ ਪੜ੍ਹਨਾ, ਵਿਚਾਰਨਾ ਉਹ ਸਫਲ ਆ, ਉਹ ਮਾਲਕ ਦੀ ਨਜ਼ਰਾਂ ਵਿੱਚ ਪ੍ਰਵਾਨ ਆ, ਉਹ ਹਮੇਸ਼ਾ ਉਸ ਮਾਲਕ ਨਾਲ ਜਿਹੜਾ ਉਹ ਰਮਿਆ ਰਹਿੰਦਾ, ਉਸ ਨਾਲ ਜੁੜਿਆ ਰਹਿੰਦਾ। ਫਿਰ ਫਰਮਾਉਂਦੇ ਆ, ਸਦਾ ਸ਼ਿੰਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ। ਅਜਿਹੀ ਜਿਹੜਾ ਜੀਵ ਇਸਤਰੀ ਆ, ਪ੍ਰਾਣੀ ਆ, ਜਿਹੜਾ ਇਸ ਰਾਗ ਰਾਹੀਂ ਉਸ ਕਰਤੇ ਨੂੰ ਗਾਉਂਦਾ, ਨਾਉ ਉਸਨੇ ਆਪਣੇ ਮਨ 'ਚ ਵਸਾ ਲਿਆ। ਹੁਣ ਨਾਉ ਜਿਹੜਾ ਪਹਿਲਾਂ ਗੁਣ ਦੱਸੇ ਆ ਕਿ ਉਹ ਕਿਸੇ ਦੀ ਨਿੰਦਿਆ ਨਹੀਂ ਕਰਦਾ, ਉਹ ਉਸਦੇ ਮਨ ਵਿੱਚ ਕੋਈ ਵੈਰ ਵਿਰੋਧ ਨਹੀਂ, ਜ਼ੁਬਾਨ ਤੇ ਸੱਚਾ ਵਸਿਆ ਹੋਇਆ, ਉਹ ਕੋਈ ਪਖੰਡ ਨਹੀਂ ਕਰਦਾ, ਅੰਦਰੋਂ ਬਾਹਰੋਂ ਉਹ ਸਚਿਆਰਾ ਇੱਕੋ ਜਿਹਾ, ਤਾਂ ਉਹ ਸਦਾ ਸ਼ਿੰਗਾਰਿਆ ਰਹਿੰਦਾ ਕਿਉਂਕਿ ਉਸਦੇ ਮਨ ਵਿੱਚ ਪ੍ਰਭੂ ਦਾ ਨਾਮ ਆ। ਇਹ ਜੇ ਦੈਵੀ ਗੁਣ ਜਿਹੜੇ ਆ, ਇਹ ਦੈਵੀ ਗੁਣ ਉਸਨੇ ਅੰਦਰ ਧਾਰਨ ਕੀਤੇ ਆ, ਵਸਾਏ ਹੋਏ ਆ, ਇਸ ਲਈ ਉਹ ਸਦਾ ਜਿਹੜਾ ਆਤਮਿਕ ਸ਼ਿੰਗਾਰ ਆ, ਇਹਦੇ ਸਰੀਰਕ ਸ਼ਿੰਗਾਰ ਦੀ ਗੱਲ ਨਹੀਂ, ਇਹ ਜਿਹੜਾ ਸ਼ਿੰਗਾਰ ਆ, ਇਸ ਸ਼ਿੰਗਾਰ ਨਾਲ ਹਮੇਸ਼ਾ ਉਹ ਸ਼ਿੰਗਾਰਿਆ ਰਹਿੰਦਾ ਅਤੇ ਕਦੇ ਵੀ ਕਿਸੇ ਵੀ ਸਰੀਰ ਦੇ ਅੰਗ ਨੂੰ, ਇੰਦਰੀ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ।
ਠੀਕ।
ਫਿਰ ਆਖਿਆ ਦੇਵਰ ਜੇਠ ਮੂਏ ਦੁਖ ਸੱਸੂ ਕਾ ਡਰ ਕਿਸ।
ਹਾਂਜੀ
ਇਹ ਜਿਹੜਾ ਦੂਜਾ ਸਵਾਲ ਸੀਗਾ ਸਾਡੇ ਦਰਸ਼ਕ ਦਾ ਕਿ ਦੇਵਰ ਜੇਠ ਮੂਏ, ਦੇਵਰ ਜੇਠ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਤੋਂ ਵੱਧ ਅਰਥਾਂ ਵਿੱਚ ਇਹ ਵਰਤੇ ਗਏ ਆ, ਪਰ ਇੱਥੇ ਜੋ ਦੇਵਰ ਜੇਠ ਸ਼ਬਦ ਵਰਤੇ ਆ ਅਤੇ ਸੱਸੂ ਸ਼ਬਦ ਵਰਤਿਆ ਹੋਇਆ, ਸੱਸੂ ਤੋਂ ਇੱਥੇ ਭਾਵ ਮਾਇਆ ਤੋਂ ਆ, ਅਗਿਆਨਤਾ ਤੋਂ ਆ, ਅਤੇ ਦੇਵਰ ਜੇਠ ਜਿਹੜੇ ਆ ਇਹ ਮਾਇਆ ਦੇ ਜਿਹੜੇ ਪੁੱਤਰ ਆ, ਉਹਦੀ ਜਿਹੜੀ ਸੰਤਾਨ ਆ, ਇਹ ਉਹਦੀ ਸੰਤਾਨ ਲਈ ਇੱਥੇ ਆਪਾਂ ਕਹਿ ਸਕਦੇ ਹਾਂ ਜੋ ਸ਼ਲੋਕ ਦਾ ਭਾਵ ਆ ਕਿ ਜਿਹੜੀ ਨਿੰਦਿਆ ਚੁਗਲੀ ਆ, ਜਿਹੜਾ ਵੈਰ ਵਿਰੋਧ ਆ, ਜਿਹੜਾ ਝੂਠਾਪਨ ਆ, ਦਿਖਾਵਾ, ਇਹ ਦੇਵਰ ਜੇਠ ਆ, ਇਹ ਮਾਇਆ ਦੇ ਧੀਆਂ ਪੁੱਤਰ ਆ, ਮਾਇਆ ਦਾ ਜਿਹੜਾ ਮੋਹ ਆ, ਇਹ ਸੱਸ ਆ।
ਹਾਂਜੀ ਹਾਂਜੀ ਓਕੇ, ਠੀਕ ਹੈ।
ਤੋ ਗੁਰੂ ਸਾਹਿਬ ਕਹਿੰਦੇ ਆ ਕਿ ਦੇਵਰ ਜੇਠ ਮੂਏ ਦੁਖ ਸੱਸੂ ਕਾ ਡਰ ਕਿਸ, ਕਿ ਜਿਹੜੇ ਮਾਇਆ ਦੇ, ਇਸ ਮਾਇਆ ਦੇ ਧੀਆਂ ਪੁੱਤਰ ਸੀ, ਇਹ ਖਤਮ ਹੋ ਗਏ, ਇਹਨਾਂ ਤੋਂ ਮੈਂ ਰਹਿਤ ਹੋ ਗਿਆ। ਕਦੋਂ? ਜਦੋਂ ਇਸ ਰਾਗ ਰਾਹੀਂ, ਭਾਵੇਂ ਕੋਈ ਵੀ ਰਾਗ ਦਾ ਪ੍ਰਤੀਕ ਆ, ਭਾਵ ਕਿਸੇ ਵੀ ਰਾਗ ਰਾਹੀਂ ਜਾਂ ਜਿਸ ਤਰ੍ਹਾਂ ਨਾਲ ਵੀ ਉਸ ਕਰਤੇ ਨੂੰ ਗਾਵਿਆਂ ਸਲਾਹਿਆ, ਉਸ ਦੀ ਸਲਾਉਣ ਦੀ ਬਰਕਤ ਨਾਲ ਇਹ ਅੰਦਰ ਤਬਦੀਲੀ ਆਈ, ਇਹ ਪਰਿਵਰਤਨ ਆਇਆ, ਤਾਂ ਉਹਦੇ ਨਾਲ ਜਿਹੜਾ ਸੀਗਾ ਇਹ ਹੋਇਆ ਕਿ ਜਿਹੜੇ ਕਾਮ ਆਦਿਕ ਸੀਗੇ ਇਹਨਾਂ ਤੋਂ ਮੈਂ ਆਪਣੇ ਆਪ ਨੂੰ ਉੱਪਰ ਉਠਾ ਲਿਆ।
ਹਾਂ, ਠੀਕ।
ਔਰ ਜਦੋਂ ਇਹ ਧੀਆਂ ਪੁੱਤਰ ਹੀ ਉਹਦੇ ਮਰ ਗਏ, ਖਤਮ ਹੋ ਗਏ, ਤਾਂ ਫਿਰ ਜਿਹੜੀ ਮਾਇਆ ਹੈਗੀ ਮੋਹ ਦਾ, ਇਹਦਾ ਡਰ ਕਿਹਨੂੰ? ਭਾਵ ਫਿਰ ਮਾਇਆ ਦਾ ਉਹ ਦਬਾਅ ਉਹਦੇ ਉੱਤੇ ਨਹੀਂ ਪੈਂਦਾ, ਮਾਇਆ ਉਹਦੇ ਉੱਤੇ ਪ੍ਰਭਾਵੀ ਹਾਵੀ ਨਹੀਂ ਹੁੰਦੀ, ਉਹ ਮਾਇਆ ਤੋਂ ਸਾਰਥਕ ਕੰਮ ਲੈਂਦਾ, ਬਲਕਿ ਉਹਦਾ ਗੋਲਾ ਜਾਂ ਗੁਲਾਮ ਬਣ ਕੇ ਨਹੀਂ ਰਹਿੰਦਾ, ਬਲਕਿ ਮਾਲਕ ਬਣ ਕੇ ਰਹਿੰਦਾ। ਫਿਰ ਹਜ਼ੂਰ ਅਖੀਰ ਵਿੱਚ ਕਹਿੰਦੇ ਆ, ਜੇ ਪਿਰ ਭਾਵੈ ਨਾਨਕਾ ਕਰਮ ਮਨੀ ਸਭ ਸੱਚ। ਅਖੀਰ ਵਿੱਚ ਕਹਿੰਦੇ ਆ ਕਿ ਜੇਕਰ ਐਸੀ ਜਿਹੜੀ ਜੀਵ ਇਸਤਰੀ ਆ, ਪੁਰਸ਼ ਆ, ਜਿਹਦੇ ਮਨ ਵਿੱਚ ਪ੍ਰਭੂ ਵਸ ਗਿਆ, ਫਿਰ ਪਹਿਲੀ ਪੰਕਤੀ ਧਿਆਨ ਰੱਖੀਏ, ਸੋਰਠ ਸਦਾ ਸੁਹਾਵਣੀ।
ਤਾਂ ਉਹ ਜਿਹੜੀ ਜੀਵ ਇਸਤਰੀ ਆ, ਇਹ ਜਿਹੜਾ ਰਾਗ ਗਾਉਣ ਵਾਲੀ, ਇੰਜ ਕਰਤੇ ਦੀ ਸਿਫਤ ਸਲਾਹ ਕਰਨ ਵਾਲੀ ਆ, ਉਹ ਪ੍ਰਭੂ ਨੂੰ ਚੰਗੀ ਲੱਗਦੀ ਆ, ਭਾਉਂਦੀ ਆ, ਕਿਉਂਕਿ ਉਸ ਨੂੰ ਪ੍ਰਭੂ ਭਾਉਂਦਾ, ਉਹਦੇ ਗੁਣ ਉਹਨੂੰ ਪਿਆਰੇ ਲੱਗਦੇ ਆ। ਤੋ ਸੁਭਾਵਕ ਆ ਕਰਤੇ ਨੂੰ ਵੀ ਐਸੀ ਜਿਹੜੀ ਜੀਵ ਇਸਤਰੀ ਆ ਉਹ ਭਾਉਂਦੀ ਆ, ਪਿਆਰੀ ਲੱਗਦੀ ਆ। ਇਹ ਉਹਦੇ ਮੱਥੇ ਦਾ ਭਾਗਾਂ ਦਾ ਟਿੱਕਾ ਸਮਝੋ, ਔਰ ਉਸ ਨੂੰ ਹਰ ਥਾਂ ਜਿਹੜਾ ਉਹ ਕਰਤਾ ਜਿਹੜਾ ਉਹ ਕਰਤਾ ਹੀ ਨਜ਼ਰ ਆਉਂਦਾ। ਜਿਹੜਾ ਦੂਜਾ ਸ਼ਲੋਕ ਆ ਉਹਦੇ ਵਿੱਚ ਆ ਗੁਰੂ ਸਾਹਿਬ ਜੀ ਨੇ ਆਪਾਂ ਸ਼ਲੋਕ ਪੜ੍ਹ ਦਿੰਦੇ ਆ, ਆ ਸ਼ਲੋਕ ਵੀ ਜਿਹੜਾ ਉਹ ਉਹੀ ਗੱਲ ਜਿਹੜੀ ਆ ਜਿਹੜੀ ਆ ਉਹ ਰਿਪੀਟ ਕੀਤੀ ਹੋਈ ਸਮਝੋ ਕਿ ਸੋਰਠ ਤਾਮ ਸੁਹਾਵਨੀ ਜਾਂ ਹਰ ਨਾਮ ਢੰਡੋਲੇ, ਗੁਰਪੁਰਖ ਮਨਾਵੇ ਆਪਣਾ ਗੁਰਮਤੀ ਹਰ ਹਰ ਬੋਲੇ।
ਹਾਂ, ਉਹਨੂੰ ਬਰੀਫਲੀ ਅਸੀਂ ਕਰੀਏ ਕਿਉਂਕਿ ਸਾਡੇ ਕੋਲ ਦੋ ਕੁ ਮਿੰਟ ਹੈਗੇ, ਦੋ ਤਿੰਨ ਮਿੰਟ। ਹਾਂਜੀ ਹਾਂਜੀ ਹੂੰ
ਦਰਸ਼ਕ ਧਿਆਨ ਦੇਣ ਕਿ ਕੇਵਲ ਗੁਰੂ ਸਾਹਿਬ ਨੇ ਉਸੇ ਨੂੰ ਆਪਣੇ ਢੰਗ ਨਾਲ ਇਸ ਤਰ੍ਹਾਂ ਬਿਆਨ ਕੀਤਾ ਹੋਇਆ।
ਠੀਕ,
ਹਰ ਪ੍ਰੇਮ ਕਸਾਈ ਦਿਨ ਰਾਤ, ਹਰ ਰਤੀ ਹਰ ਰੰਗ ਚੋਲੇ, ਹਰ ਜੈਸਾ ਪੁਰਖ ਨ ਲੱਭਈ ਸਭ ਦੇਖਿਆ ਜਗਤ ਮੈਂ ਟੋਲੇ। ਗੁਰ ਸਤਿਗੁਰੂ ਨਾਮ ਦ੍ਰਿੜਾਇਆ ਮਨ ਅਨੰਤ ਨਾ ਕਾਹੂ ਡੋਲੇ, ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰੂ ਕੇ ਗੋਲ ਗੋਲੇ। ਇਹ ਸ਼ਲੋਕ ਵਾਰਾਂ ਤੇ ਵਧੀਕ ਵਿੱਚ ਵੀ ਆਇਆ, ਥੋੜਾ ਜਿਹਾ ਸਪੈਲਿੰਗ ਜਿਹੜਾ ਹੈਗਾ ਉਹ ਫਰਕ ਵੀ ਆ, ਉੱਥੇ ਗੁਲ ਗੋਲੇ ਇੱਥੇ ਗੋਲ ਗੋਲੇ ਆ।
ਓਕੇ,
ਤੇ ਪੌੜੀ ਵਿੱਚ ਮਹਾਰਾਜ ਫਰਮਾਉਂਦਾ ਤੂੰ ਆਪੇ ਸਿਸ਼ਟ ਕਰਤਾ ਸਿਰਜਣਹਾਰਿਆ, ਤੁਧ ਆਪੇ ਖੇਲ ਰਚਾਏ ਤੁਧ ਆਪ ਸਵਾਰਿਆ, ਦਾਤਾ ਕਰਤਾ ਆਪ ਆਪ ਭੋਗਨ ਹਾਰਿਆ, ਸਭ ਤੇਰਾ ਸ਼ਬਦ ਵਰਤੈ ਉਪਾਵਨ ਹਾਰਿਆ, ਹਉ ਗੁਰਮੁਖ ਸਦਾ ਸਲਾਹੀ ਗੁਰ ਕੋ ਵਾਰਿਆ। ਕਿਉਂਕਿ ਗੁਰੂ ਰਾਹੀਂ ਸਭ ਕੁਝ ਸੰਭਵ ਆ, ਇਸ ਲਈ ਆਖਦੇ ਮੈਂ ਗੁਰੂ ਤੋਂ ਬਲਿਹਾਰ ਹਾਂ, ਕੁਰਬਾਨ ਹਾਂ ਜੀ।
ਠੀਕ ਹੈ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਸਾਨੂੰ ਸਮਝਾਇਆ। ਮੈਂ ਕਿਹਾ ਜਿੰਨਾ ਸੱਜਣ ਨੇ ਕੁਐਸਚਨ ਕੀਤਾ ਸੀ, ਅਸੀਂ ਉਹਦਾ ਜਵਾਬ ਦੋਨਾਂ, ਸਪੈਸ਼ਲੀ ਦੋ ਜਿਹੜੀਆਂ ਮੈਟਾਫਰਸ ਬੜੀ ਕਲੀਅਰ ਯੂਜ਼ ਕੀਤੇ। ਇੱਕ ਤਾਂ ਦੰਦੀ ਮੈਲ ਦਾ ਜਿਹੜਾ ਕੁਐਸਚਨ ਸੀ ਕਿ ਦੰਦਾਂ ਦੀ ਮੈਲ ਹੈ ਕਿ ਕਾਹਦੀ ਮੈਲ ਹੈ, ਉਹ ਸਾਡੇ ਅੰਦਰ ਕਿਹੜੀ ਚੀਜ਼ ਹੈਗੀ ਹੈ ਜਿਹੜੀ ਮੈਲ ਦੇ ਰੂਪ ਵਿੱਚ ਹੈ। ਤੇ ਦੂਜਾ ਦੇਵਰ ਜੇਠ ਦਾ ਗੱਲ ਕੀਤੀ, ਉਹ ਕਿਹੜੇ ਮਾਇਆ ਦੇ ਜਿੱਦਾਂ ਪੁੱਤਰਾਂ ਨੂੰ ਉਹਨਾਂ ਨੇ ਸੰਬੋਧਨ ਕੀਤਾ। ਸੋ ਗੁਰਬਾਣੀ ਨੂੰ ਪੜ੍ਹਨ ਲੱਗਿਆਂ ਸਾਰੇ ਧਿਆਨ ਰੱਖੀਏ ਕਿ ਮੈਟਾਫਰਸ ਬਹੁਤ ਯੂਜ਼ ਕੀਤੇ ਆ ਇਹਦੇ ਵਿੱਚ, ਕਾਫੀ ਇੱਦਾਂ ਦੀਆਂ ਚੀਜ਼ਾਂ ਯੂਜ਼ ਕੀਤੀਆਂ ਜਿਹੜੀਆਂ ਅਸੀਂ ਨੋਰਮਲ ਗੁਰ ਜਿਹੜੇ ਪੰਜਾਬੀ ਦੇ ਅਰਥ ਹੈ ਜਾਂ ਉਹਨੂੰ ਸਿੱਧਾ ਨਹੀਂ ਲੈ ਸਕਦੇ। ਸਾਨੂੰ ਉਹਨੂੰ ਸਮਝਣ ਲਈ ਜਿੱਦਾਂ ਭਾਈ ਸਾਹਿਬ ਨੇ ਦੱਸਿਆ, ਪਹਿਲੇ ਪਹਿਲੀ ਵਾਰ ਸਦਾ ਸੁਹਾਗਣੀ ਕਿੱਦਾਂ ਬਣਨਾ, ਸੱਚਾ ਕਿੱਦਾਂ ਬਣਨਾ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਹਰ ਕੁਐਸਚਨ ਉਦੋਂ ਉਹਦਾ ਮੀਨਿੰਗ ਉਸ ਹਿਸਾਬ ਨਾਲ ਨਿਕਲੇਗਾ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks. I think ਇਸ ਕੁਐਸਚਨ ਨੂੰ ਜੇ ਤੁਹਾਡੇ ਕੋਲ ਕੋਈ ਵੀ ਕੁਐਸਚਨ ਕਿਸੇ ਤਰ੍ਹਾਂ ਦਾ ਵੀ ਹੋਵੇ, ਪਲੀਜ਼ ਸਾਨੂੰ ਕਮੈਂਟਸ ਵਿੱਚ ਭੇਜਿਆ ਕਰੋ, ਪੰਜਾਬੀ ਕਮੈਂਟ ਕਰਿਆ ਕਰੋ। ਅਸੀਂ ਅੱਗੋਂ ਉਦੋਂ ਕੋਸ਼ਿਸ਼ ਕਰਾਂਗੇ ਸਾਂਭਣ ਦੀ ਔਰ ਕਰਨ ਦੀ। ਭਾਈ ਸਾਹਿਬ, ਤੁਹਾਡਾ ਤੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।